ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਪ੍ਰੈਜ਼ੀਡੈਂਟ ਟਰੰਪ ਵੱਲੋਂ H1B visa ਸੰਬੰਧੀ ਅਨਾਉਂਸਮੈਂਟ ਕਰੀ ਹੈ। ਇਹ ਅਨਾਉਂਸਮੈਂਟ ਉਹ ਵਾਪਸ ਵੀ ਲੈ ਸਕਦਾ ਹੈ, ਪਰੰਤੂ ਜੇ ਰਿਹਾ ਤਾਂ ਬਹੁਤ ਵਪਾਰ ਨੂੰ, ਉੱਥੇ ਰਹਿਣ ਲੋਕਾਂ ਨੂੰ, ਵੱਡੇ ਵੱਡੇ ਕੰਪਨੀਆਂ ਨੂੰ ਬਹੁਤ ਘਾਟਾ ਪੈ ਜਾਣਾ। ਇਹ ਤਾਂ ਇੱਕ ਸ਼ੁਰੂਆਤ ਹੈ। ਸ਼ੁਰੂਆਤ ਇਸ ਤਰ੍ਹਾਂ ਹੈ ਵੀ ਕਤਰ ਤੇ ਹਮਲਾ ਹੋਇਆ, ਤੁਰਕੀ ਵੀ ਨਾਲ ਰਲ ਗਿਆ। ਭਵਿੱਖਬਾਣੀਆਂ ਹੋ ਰਹੀਆਂ ਸੀ ਵੀ ਸਾਰੇ ਦੇਸ਼ ਇਕੱਠੇ, ਮੁਸਲਿਮ ਦੇਸ਼ ਇਕੱਠੇ ਹੋ ਕੇ ਭਾਰਤ ਤੇ ਹਮਲਾ ਕਰਨਗੇ ਚੀਨ ਦੀ ਮਦਦ ਨਾਲ। ਉਹਦੀ ਸ਼ੁਰੂਆਤ ਵੀ ਹੋ ਚੁੱਕੀ ਹੈ, ਕਿਉਂਕਿ ਮੀਟਿੰਗ ਹੋ ਚੁੱਕੀ ਸਾਰੇ ਮੁਸਲਮਾਨ ਕੰਟਰੀ ਦੀ। ਪਰੰਤੂ ਇਸ ਭਾਰਤ ਇਸ ਵਿੱਚ ਲੜਾਈ ਜੇ ਹੋ ਗਈ, ਹਮਲਾ ਹੁੰਦਾ ਹੈ, ਤਾਂ ਭਾਰਤ ਨੂੰ ਕੁਛ ਨਹੀਂ ਹੁੰਦਾ, ਜਿੱਤ ਪ੍ਰਾਪਤ ਕਰੂਗਾ। ਜਿਹੜੀ ਅਸਲ ਗੱਲ ਆਪਾਂ ਕਰਨੀ ਆ, ਉਹ ਹੈਗੀ ਜਿਹੜੇ ਸਾਡੇ ਭਾਰਤ ਦੇ ਲੋਕ, ਪੰਜਾਬੀ ਲੋਕ ਵਿਦੇਸ਼ਾਂ 'ਚ ਗਏ ਹੋਏ ਨੇ, America, Australia, New Zealand, Karnataka, New Zealand, Canada, ਵੀ ਉਹਨਾਂ ਬਾਰੇ ਕੁਝ ਮੈਂ ਬਿਆਨ ਕਰਨਾ ਚਾਹੁੰਦਾ। ਜਦੋਂ ਮੈਂ ਗੱਲ ਕਰੂੰਗਾ ਤਾਂ ਲੱਗੂਗਾ ਵੀ ਇਹ ਤਾਂ ਨਾ ਰੀਲ ਬਣਾਉਣ ਦੇ ਮਾਰੇ ਨੇ ਜਾਂ ਗੱਲ ਕਰਨ ਦੇ ਮਾਰੇ ਨੇ, ਵੀ ਆਪਦਾ ਪ੍ਰੋਗਰਾਮ ਬਣਾਉਣ ਦੇ ਮਾਰੇ ਨੇ ਗੱਲ ਕਰਤੀ। ਇਹ ਕੰਮ ਸ਼ੁਰੂ ਹੋ ਚੁੱਕਿਆ ਹੈ ਵਾਪਸੀ ਦਾ। ਸਾਰੇ ਦੇਸ਼ ਹੌਲੀ ਹੌਲੀ ਜਿਹੜੇ ਵੀ ਉੱਥੇ ਪ੍ਰਵਾਸੀ ਗਏ ਹੋਏ ਨੇ, ਕੋਈ ਭਾਰਤੀ ਗਿਆ ਹੋਇਆ ਹੈ, ਉਹ ਸਾਰੇ ਵਾਪਸ ਆਉਣਗੇ, ਚਾਹੇ ਅਮਰੀਕਾ 'ਚ ਨੇ, ਚਾਹੇ ਕੈਨੇਡਾ 'ਚ ਨੇ, ਚਾਹੇ ਨਿਊਜ਼ੀਲੈਂਡ 'ਚ ਨੇ, ਚਾਹੇ ਰਸ਼ੀਆ 'ਚ ਨੇ, ਚਾਹੇ ਕੋਈ ਵੀ ਯੂਰਪ ਕੰਟਰੀ 'ਚ ਨੇ, ਚਾਹੇ ਉਹ PR ਨੇ। ਕਈ ਬੰਦੇ ਸੋਚ ਲੈਂਦੇ ਨੇ ਵੀ ਸਾਡੇ ਕੋਲ ਤਾਂ ਸਿਟੀਜ਼ਨਸ਼ਿਪ ਹੈ, ਵੀ ਅਸੀਂ ਤਾਂ ਉੱਧਰਲਾ ਕਲਚਰ ਵੀ ਅਪਣਾ ਲਿਆ ਸਾਰਾ ਕੁਛ, ਪਰ ਨਾ, ਵਾਪਸ ਆਉਣਾ ਪਊ ਸਾਰਿਆਂ ਨੂੰ। ਸ਼ੁਰੂਆਤ ਹੋ ਚੁੱਕੀ ਹੈ, ਤੁਸੀਂ ਦੇਖੀ ਜਾਓ, ਹੌਲੀ ਹੌਲੀ 2 ਸਾਲ ਨੂੰ, 1.5 ਸਾਲ ਨੂੰ, 2028 ਤੱਕ ਇਹ ਪੂਰਾ ਸਿਖਰ ਤੇ ਹੋ ਜਾਊਗਾ ਕੰਮ।
ਹੁਣ ਜਿਸ ਬੰਦਿਆਂ ਕੋਲੇ ਬਾਹਰ ਪ੍ਰਾਪਰਟੀ ਵਧੀਆ, ਆਪਦੇ ਮਕਾਨ ਨੇ, ਵਧੀਆ ਬਿਜ਼ਨਸਮੈਨ ਨੇ, ਉਹਨਾਂ ਨੂੰ ਚਾਹੀਦਾ ਵੀ ਆਪਦਾ ਕੁਛ ਨਾ ਕੁਛ ਇੰਡੀਆ 'ਚ ਇਨਵੈਸਟ ਕਰ ਦੇਣ। ਜੇ ਕੋਈ ਰਿਸ਼ਤੇਦਾਰ ਹੈ, ਉਹਦੇ ਕੋਲੇ ਕਰ ਦੇਣ, ਆਪਦਾ ਆਪ ਕਰ ਲੈਣ, ਗੋਲਡ 'ਚ ਕਰ ਲੈਣ, ਗੋਲਡ ਬਹੁਤ ਹਾਈ ਜਾਊਗਾ। ਵੀ ਇਹ ਸਾਰੇ ਵਾਪਸ ਮੁੜਨਗੇ। ਇਹ ਸਮੇਂ ਦਾ ਕਾਲਖੰਡ ਹੈ, ਇਹ ਨਹੀਂ ਰੁਕਦਾ। ਸਾਰੇ ਦੇਸ਼ਾਂ 'ਚ ਮੰਦੀ ਆਊਗੀ, ਯੂਰਪ ਚੱਲੂਗਾ, ਜਲੂਗਾ ਪੂਰਾ, ਅਮਰੀਕਾ ਦੇ ਟੁਕੜੇ ਹੋਣਗੇ। ਸਾਰੇ ਦੇਸ਼ ਪ੍ਰਵਾਸੀਆਂ ਨੂੰ, ਜਿਹੜੇ ਭਾਰਤੀ ਨੇ ਜਾਂ ਹੋਰ ਕੰਟਰੀਆਂ ਤੋਂ ਆਏ ਨੇ ਜਾਂ ਆਪਣੇ ਪੰਜਾਬੀ ਨੇ, ਉਹਨਾਂ ਨੂੰ ਸਾਰਿਆਂ ਨੂੰ ਵਾਪਸ ਜਾਣ ਬਾਰੇ ਕਹਿ ਦੇਣਗੇ। ਈਵਨ ਕਿ ਤੁਹਾਨੂੰ ਸਿਰਫ ਕੱਪੜਿਆਂ ਤੋਂ ਸਿਵਾ ਹੋਰ ਕੁਛ ਚੱਕਣ ਨੂੰ ਨਹੀਂ ਮਿਲਦਾ ਹੈਗਾ। ਨਾ ਤੁਹਾਨੂੰ ਗੋਲਡ ਚੱਕਣਾ ਮਿਲਣਾ ਹੈ, ਨਾ ਤੁਹਾਨੂੰ ਕੋਈ ਪੈਸਾ ਚੱਕਣ ਦੇਣਾ ਉਹਨਾਂ ਨੇ। ਇਸ ਕਰਕੇ ਇਹਨੂੰ ਸੀਰੀਅਸ ਮੈਟਰ ਸਮਝ ਕੇ ਆਪਦੀ ਇਨਵੈਸਟਮੈਂਟ ਭਾਰਤ 'ਚ ਸ਼ੁਰੂ ਕਰ ਦਿਓ ਤਾਂ ਵਧੀਆ ਰਹੋਗੇ ਤੇ ਆਪਦਾ ਜੀਵਨ ਸਫਲ ਬਣਾ ਲਓਗੇ। ਨਹੀਂ, ਖਾਲੀ ਹੱਥ ਆਉਣਾ ਪਿਆ ਤਾਂ ਬਹੁਤ ਵੱਡੀ ਪ੍ਰੋਬਲਮ ਹੈ। ਇਹਨੂੰ ਸ਼ੁਰੂਆਤ ਸਮਝ ਲਓ ਵੀ ਹੋ ਚੁੱਕੀ ਹੈ ਬਸ। ਰੌਲਾ ਤਾਂ ਇਹ ਪੈ ਰਿਹਾ 2019 ਤੋਂ, ਪਰ ਆਹ ਪ੍ਰੈਜ਼ੀਡੈਂਟ ਟਰੰਪ ਵੱਲੋਂ H1B visa 'ਚ, ਉਹ ਤੋਂ ਬਾਅਦ ਹੋਰ ਵੀ ਬਹੁਤ ਅਨਾਉਂਸਮੈਂਟਾਂ ਹੋਣੀਆਂ, ਤੁਸੀਂ ਦੇਖੀ ਜਾਓ। ਇਸ ਕਰਕੇ ਆਪਦਾ ਭਾਰਤ 'ਚ ਇਨਵੈਸਟਮੈਂਟ ਕਰੋ ਤੇ ਆਪਦੀ ਜ਼ਿੰਦਗੀ ਅਗਾਂਹ ਸੌਖੀ ਲੰਘ ਜੂਗੀ। ਨਹੀਂ ਉੱਥੋਂ ਸਿਵਾ ਤੁਹਾਨੂੰ ਕੱਪੜੇ ਚੱਕਣ ਤੋਂ ਸਿਵਾ ਕੁਛ ਵੀ ਨਹੀਂ ਨਾਲ ਚੱਕਣ ਦੇਣਾ ਤੁਹਾਨੂੰ।